ਇੱਕ ਜ਼ਿਮੀਂਦਾਰ ਹੁੰਦਾ ਹੈ। ਅੱਛਾ। ਠੀਕ ਹੈ। ਉਹ ਭਾਈ ਨੇੜੇ ਹੀ ਹੁੰਦਾ ਉਹ, ਜਿਵੇਂ ਆਪਣੇ ਤਪਾ ਨੇੜੇ ਆ, ਮਤਲਬ ਮੰਡੀ ਦੇ। ਉਹਨੂੰ ਲੱਗੀ ਭੁੱਖ। ਕਹਿੰਦਾ ਵੀ ਅੱਜ ਆਪਾਂ ਖਾ ਕੇ ਆਈਏ ਕੁਛ ਨਾ ਕੁਛ। ਕੋਲੇ ਤਾਂ ਪੈਸਾ ਤਾਂ ਹੈ ਨਹੀਂ ਸੀਗਾ। ਅੱਛਾ। ਉਹ ਭਾਈ ਆ ਗਿਆ, ਉੱਥੇ ਬੈਠਾ ਸੀਗਾ ਹਲਵਾਈ, ਥਾਲ ਲਈ ਮਠਿਆਈ ਦੇ। ਉਹ ਉਹਨੂੰ ਬੋਲਦਾ ਆ ਕੇ ਜ਼ਿਮੀਂਦਾਰ, ਕਹਿੰਦਾ, "ਖਾ ਲਾ ਗਾਂਹ ਓਏ।" ਕਹਿੰਦਾ, "ਤੂੰ ਖਾ ਲਾ।" ਉਹਨੇ ਚੁੱਪ ਕਰਕੇ ਤਿੰਨ ਥਾਲ ਟਾਲੇ। ਖਾਣ ਲੱਗ ਗਿਆ, ਖਾ ਕੇ ਡੱਕ ਲਿਆ। ਜੱਟ ਨੂੰ ਪੁੱਠਾ ਸਿੱਧਾ ਬੋਲਿਆ ਬਾਣੀਏ ਦੇ, ਤਿੰਨ ਪੁਰਾਣੀਆਂ ਮਾਰੀਆਂ ਉਹਨੇ। ਉੱਥੋਂ ਤੁਰ ਗਿਆ। ਗਾਂਹ ਬੈਠੇ ਹੁੰਦੇ ਆ, ਬੁਰਜ ਹੁੰਦਾ ਸੀ ਅੱਗੇ ਮਿੱਟੀ ਦੇ ਬਣੇ ਵੇ, ਕਹਿੰਦੇ ਬਹੁਤ ਤਕੜੇ।
ਥੋੜ੍ਹਾ ਉੱਚੀ।
ਹਾਂ, ਹਾਂ, ਚਾਰ ਜਣੇ ਤਾਸ਼ ਖੇਡੀ ਜਾਂਦੇ ਸੀ। ਅੱਛਾ। ਉੱਥੇ ਜਾ ਕੇ ਉਹਨਾਂ ਨੂੰ ਬੋਲਦਾ ਹੈ, ਮੜਾਸਾ ਮਾਰ ਕੇ। ਕਹਿੰਦਾ, "ਮੈਂ ਇਹਨੂੰ ਚੱਕ ਲਾਂ ਜੇ ਤੁਸੀਂ ਮੈਨੂੰ ਰਜਾ ਦਿਓ।" ਅੱਛਾ। ਉਹ ਕਹਿੰਦੇ ਵੀ ਤੈਨੂੰ ਅਸੀਂ ਰਜਾ ਦਿੰਦੇ ਹਾਂ ਤੇ ਚੱਕਣਾ ਪਊ। ਕਹਿੰਦਾ, "ਚੰਗਾ, ਮੈਂ ਚੱਕ ਲੂੰਗਾ।" ਕਹਿੰਦਾ, "ਤੁਸੀਂ ਰਜਾਓ ਤਾਂ ਸਹੀ।" ਭਾਈ ਰੱਜ ਲਿਆ ਜਦੋਂ ਜੱਟ। ਕਹਿੰਦਾ, "ਚੁਕਾਓ ਹੁਣ।" ਹੁਣ ਐਂ ਤਾਂ ਕਹਿੰਦਾ, ਭੈਣਾ 10 ਕਿੱਲੋ ਭਾਰ ਨਹੀਂ ਚੱਕਿਆ ਜਾਂਦਾ, ਇਹ ਇੰਨਾ ਭਾਰਾ ਮੈਂ ਕਿਵੇਂ ਚੱਕੂੰ? ਉਹ ਕਹਿੰਦੇ, "ਤੂੰ ਕਹਿੰਦਾ ਸੀ ਮੈਂ ਚੱਕ ਲੂੰ।" ਕਹਿੰਦਾ, "ਐਂ ਮੈਂ ਥੋੜ੍ਹੀ ਆਖਿਆ ਸੀ ਵੀ ਚੁਕਾਉਂਗੇ ਤਾਂ ਚੱਕ ਲੂੰ।" ਮੁੱਕਰ ਗਿਆ ਭਾਈ ਜੱਟ। ਉਹਨਾਂ ਨੇ ਮਾਰੀਆਂ ਤਿੰਨ ਤਿੰਨ ਪੁਰਾਣੀਆਂ, ਕਹਿੰਦੇ ਮੁਕੱਦਮਾ ਕਰਾਂਗੇ। ਪਹਿਲਾਂ ਉਹਨੇ ਕਰਤਾ ਬਾਣੀਏ ਨੇ, ਫਿਰ ਕਹਿੰਦੇ ਅਸੀਂ ਵੀ ਮੁਕੱਦਮਾ ਕਰਾਂਗੇ। ਉਹਨਾਂ ਨੇ ਵੀ ਮੁਕੱਦਮਾ ਕਰਤਾ, ਕਹਿੰਦਾ ਕਰ ਦਿਓ। ਤੀਜਾ ਭਾਈ ਬੁੜੀ ਪੁੱਛਣ ਲੱਗ ਗਈ, ਕਹਿੰਦੀ, "ਪੁੱਤ ਕਿੱਥੋਂ ਆਇਆ?" ਤੇ ਨਾ ਉਹਨੇ ਮਾਈ, ਕਹਿੰਦਾ, "ਮਾਈ ਮੈਨੂੰ ਪਾਣੀ ਪਿਆ ਦੇ।" ਕਹਿੰਦੀ, "ਪਾਣੀ ਤਾਂ ਮੈਂ ਫੇਰ ਪਿਆਊਂ, ਆਇਆ ਕਿੱਥੋਂ ਐ?" ਕਹਿੰਦਾ, "ਲੰਕਾ ਤੋਂ ਆਇਆ, ਲੰਕਾ ਨੂੰ ਜਾਣਾ।" ਅੱਛਾ। ਕਹਿੰਦੀ ਵੀ ਲੰਕਾ ਨੂੰ ਜਾਣਾ ਤੂੰ, ਫਿਰ ਲੰਕਾ ਕਿਵੇਂ ਮੱਚੀ ਸੀ? ਕਹਿੰਦਾ, "ਮਾਈ ਲੰਕਾ ਮੱਚੀ ਤੋਂ ਤੂੰ ਕੀ ਲੈਣਾ, ਮੈਨੂੰ ਪਾਣੀ ਪਿਆ ਦੇ, ਮੈਨੂੰ ਗਾਹਾਂ ਤੋਰ ਦੇ। ਲੰਕਾ ਮੱਚਣ ਦੀ ਤਾਂ ਤੂੰ ਗੱਲ ਹੀ ਨਾ ਪੁੱਛ ਮੈਥੋਂ।" ਕਹਿੰਦੀ, "ਨਹੀਂ, ਮੈਨੂੰ ਤਾਂ ਐਂ ਦੱਸ ਦੇ ਵੀ ਲੰਕਾ ਮੱਚੀ ਕਿਵੇਂ ਸੀ।" ਕਹਿੰਦਾ, "ਡੱਬੀ ਹੈਗੀ?" ਕਹਿੰਦੀ, "ਹਾਂ, ਡੱਬੀ ਵੀ ਹੈ।" "ਸੜਕੜਾ ਹੈਗਾ?" ਕਹਿੰਦਾ, "ਸੜਕੜਾ ਵੀ ਹੈਗਾ।" ਅੱਗ ਲਾਤੀ ਬੁੜੀ ਦੇ ਘਰ ਨੂੰ ਭਾਈ, ਫੂਕਤਾ।
ਅੱਛਾ।
ਤੇ ਉਹ ਘਰ ਫੂਕਤਾ, ਬੁੜੀ ਲੱਗ ਗਈ ਪਿੱਟਣ, "ਮੇਰਾ ਘਰ ਫੂਕਤਾ ਟੁੱਟ ਪੈਣੇ ਨੇ, ਫਲਾਨਾ ਕਰਤਾ, ਢਿਮਕਾ ਕਰਤਾ।" ਕਹਿੰਦੀ, "ਮੈਂ ਤਾਂ ਮੁਕੱਦਮਾ ਕਰੂੰ।" ਕਹਿੰਦਾ, "ਤੂੰ ਕਰ ਲਈਂ।" ਜਿੱਥੇ ਦੋ ਆ, ਉੱਥੇ ਤਿੰਨ ਹੋ ਗਏ। ਹਾਂ। ਫਿਰ ਕੋਈ ਮੁਕੱਦਮਾ ਜਿੱਤ ਕੇ ਆਉਂਦਾ ਸੀਗਾ, ਤੇਰੇ ਵਰਗਾ ਜ਼ਿਮੀਂਦਾਰ ਕੋਈ ਕਰ ਲਾ। ਉਹ ਕਹਿੰਦਾ, "ਉਹ ਤੂੰ ਯਾਰਾ ਕਿਵੇਂ ਆਇਆ, ਮੁਕੱਦਮਾ ਕਿਵੇਂ ਜਿੱਤੀਦਾ?" ਕਹਿੰਦਾ, "ਮੁਕੱਦਮਾ ਐਂ ਜਿੱਤੀਦਾ, ਥਾਣੇਦਾਰ ਦੀ ਅੱਖ ਚੁੰਬਲਤੀ, ਮੈਂ ਤਾਂ," ਕਹਿੰਦਾ, "ਮੁਕੱਦਮਾ ਜਿੱਤਿਆ ਆ।" ਉਹਦੇ ਨਾਲ ਸੀ ਜਵਾਕ, ਉਹਦੇ ਕੋਲੇ ਸੀ ਪੁਰਾਣੀ, ਅੱਖ ਚ ਪੁਰਾਣੀ ਦੇਤੀ ਉਹਦੀ, ਕਾਣਾ ਕਰਤਾ ਜਵਾਕ। ਉਹ ਕਹਿੰਦਾ, "ਮੈਂ ਵੀ ਮੁਕੱਦਮਾ ਕਰੂੰ।" ਉਹਨੇ ਵੀ ਮੁਕੱਦਮਾ ਕਰਤਾ ਭਾਈ, ਚਾਰ ਮੁਕੱਦਮੇ ਹੋ ਗਏ, ਸਮਝਿਆ? ਜਦੋਂ ਚਾਰ ਮੁਕੱਦਮੇ ਹੋ ਗਏ ਤਾਂ ਜਿੱਦੇ ਵਾਰੀ ਆ ਗਈ ਉਹਦੀ, ਆ ਗਏ ਉਹ ਸਾਰੇ ਇਕੱਠੇ ਹੋ ਕੇ। ਕਹਿੰਦਾ, "ਜੀ ਪਹਿਲਾਂ ਇਹਨੂੰ ਬਾਣੀਏ ਨੂੰ ਪੁੱਛੋ।"
ਹਾਂ ਵੀ ਦੱਸ। ਉਹਨੇ ਦੋ ਉਂਗਲਾਂ ਖੜ੍ਹੀਆਂ ਕਰਤੀਆਂ ਜੱਟ ਨੇ। ਬਾਣੀਏ ਨੂੰ ਪੁੱਛੋ, ਬਾਣੀਏ ਨੂੰ ਜਦੋਂ ਪੁੱਛਿਆ ਵੀ ਹਾਂ ਦੱਸ, ਕਹਿੰਦਾ ਜੀ ਇਹ ਆਇਆ ਸੀ, ਮੈਨੂੰ ਕਹਿੰਦਾ ਵੀ ਤੂੰ ਆਹ ਖਾ ਲਾ। ਕਹਿੰਦਾ ਮੈਂ ਆਖਿਆ ਤੂੰ ਖਾ ਲਾ। ਹੈਂ? ਫਿਰ ਕਹਿੰਦਾ ਇਹਦਾ ਕੀ ਕਸੂਰ ਹੈ? ਭਾਈ ਉਹ ਜੱਟ ਉੱਥੋਂ ਬਰੀ ਹੋ ਗਿਆ।
ਅੱਛਾ।
ਫਿਰ ਉਹ ਦੂਜਿਆਂ ਨੂੰ ਪੁੱਛਿਆ, ਕਹਿੰਦਾ ਜੀ ਮੈਨੂੰ ਕਹਿੰਦੇ ਵੀ ਆਹ ਚੁਕਾ ਦਿਓ। ਮੈਂ ਆਖਿਆ ਇਹਨਾਂ ਨੂੰ ਚੁਕਾ ਦਿਓ, ਕਹਿੰਦੇ ਮੈਨੂੰ ਚੁਕਾਇਆ ਨਹੀਂ। ਉਹ ਭੜੋਲਾ ਜਿਹਾ ਇੰਨਾ ਭਾਰਾ ਮੈਂ ਕਿੱਥੋਂ ਚੱਕਾਂ, ਕਹਿੰਦਾ।
ਠੀਕ ਹੈ।
ਉਹ ਉੱਥੋਂ ਵੀ ਨਿਕਲ ਗਿਆ, ਉੱਥੋਂ ਵੀ ਬਰੀ ਹੋ ਗਿਆ।
ਹਾਂ।
ਬੁੜ੍ਹੀ ਕਹਿੰਦੀ, ਪੁੱਤ ਮੇਰੇ ਚੋਂ ਨਿਕਲ ਕੇ ਦਿਖਾਈਂ ਹੁਣ। ਕਹਿੰਦਾ, ਮਾਈ ਤੇਰੇ ਚੋਂ ਵੀ ਨਿਕਲ ਜੂੰ ਮੈਂ, ਫਿਕਰ ਨਾ ਮੰਨ। ਕਹਿੰਦਾ ਮਾਈ ਨੂੰ ਪੁੱਛ ਲਓ ਪਹਿਲਾਂ। ਉਹ ਭਾਈ ਮਾਈ ਨੂੰ ਪੁੱਛਿਆ, ਮਾਈ ਕਹਿੰਦੀ, ਕਹਿੰਦਾ ਕੀ ਗੱਲ ਸੀ? ਕਹਿੰਦੀ ਵੀ ਇਹ ਆਇਆ ਸੀਗਾ, ਮੈਨੂੰ ਕਹਿੰਦਾ ਪਾਣੀ ਪਿਆ ਦੇ ਮਾਂ। ਕਹਿੰਦਾ ਮੈਂ ਆਖਿਆ ਤੂੰ ਆਇਆ ਕਿੱਥੋਂ ਆ? ਕਹਿੰਦਾ ਮੈਂ ਲੰਕਾ ਤੋਂ ਆਇਆ, ਲੰਕਾ ਨੂੰ ਜਾਣਾ, ਮੈਨੂੰ ਪਾਣੀ ਪਿਆ ਦੇ, ਮੈਂ ਗਾਹਾਂ ਹੋ ਜੂੰ। ਕਹਿੰਦੀ ਵੀ ਲੰਕਾ ਮੱਚੀ ਕਿਵੇਂ ਸੀ? ਕਹਿੰਦਾ ਫਿਰ ਇਹਨੇ ਆਖਤਾ ਵੀ ਲਿਆ ਡੱਬੀ ਤੇ ਛੜਕੜਾ ਫੜਾ ਦੇ, ਮੈਂ ਅੱਗ ਲਾਤੀ ਇਹਨੇ ਮੇਰੇ ਘਰ ਨੂੰ, ਟੁੱਟ ਪੈਣੇ ਨੇ ਮੇਰਾ ਘਰ ਫੂਕਤਾ। ਫਿਰ ਉਹ ਥਾਣੇਦਾਰ ਕਹਿੰਦਾ ਇਹਦਾ ਕੀ ਕਸੂਰ ਹੈ ਫਿਰ? ਕਸੂਰ ਤਾਂ ਤੇਰਾ ਹੈ। ਠੀਕ ਹੈ ਕਿ ਨਹੀਂ? ਦੋ ਉਂਗਲਾਂ ਖੜ੍ਹੀਆਂ ਕਰੀਆਂ, ਤੈਨੂੰ ਗਾਹਾਂ ਦੱਸੂ ਨਾ ਗੱਲ।
ਹਾਂ।
ਦੋ ਉਂਗਲਾਂ ਖੜ੍ਹੀਆਂ ਕਰੀਆਂ ਹੋਈਆਂ ਸੀ। ਉਹ ਕਹਿੰਦਾ ਵੀ ਹੁਣ ਉਹ ਆ ਗਏ, ਉਹ ਆ ਗਿਆ ਅੱਖ ਚੁੰਭਣ ਵਾਲਾ। ਉਹ ਕਹਿੰਦਾ ਵੀ ਹਾਂ, ਤੂੰ ਵੀ ਦੱਸ ਲਾ ਤੇਰੇ ਜਵਾਕ ਦੀ ਅੱਖ ਕਿਵੇਂ ਕਾਣੀ ਕਰਤੀ? ਕਹਿੰਦਾ ਮੈਥੋਂ ਪੁੱਛ ਲਓ। ਹਾਂ, ਮੈਂ ਇਹਨੂੰ ਐਂ ਪੁੱਛਿਆ ਜੀ ਵੀ ਤੂੰ ਕਿਵੇਂ ਆਇਆ? ਕਹਿੰਦਾ ਮੈਂ ਮੁਕੱਦਮਾ ਜਿੱਤ ਕੇ ਆਇਆ। ਕਹਿੰਦਾ ਮੈਂ ਥਾਣੇਦਾਰ ਦੀ ਅੱਖ ਚੁੰਬਲਤੀ ਤੇ ਮੈਂ ਮੁਕੱਦਮਾ ਜਿੱਤਿਆ ਆ। ਉਹ ਥਾਣੇਦਾਰ ਸਗੋਂ ਉਦੋਂ ਵੀ ਹਰਖ ਗਿਆ, ਕਹਿੰਦਾ ਭੈਣ ਜਾਨ ਸਾਡੀਆਂ ਅੱਖਾਂ ਚੁੰਬਲਦਾ। ਦੋ ਉਂਗਲਾਂ ਖੜ੍ਹੀਆਂ ਕਰੀਆਂ ਹੋਈਆਂ ਸੀ ਜੱਟ ਦੀਆਂ। ਜੱਟ ਨੂੰ ਪਾਸੇ ਜਿਹੇ ਕਰਕੇ ਕਹਿੰਦਾ ਕਿਉਂ? ਉਹਨੇ ਆਖਿਆ ਵੀ 200 ਰੁਪਈਆ ਦਿਓ, ਉਦੋਂ 200 ਰੁਪਈਆ ਹੀ ਬਹੁਤ ਹੁੰਦਾ ਸੀ। ਉਹ ਕਹਿੰਦਾ ਮੈਂ ਤਾਂ ਐਂ ਆਖਿਆ ਸੀ ਵੀ ਦੋ ਮਾਂ ਪਿਓ ਦਾ ਜੇ ਸਹੀ ਮੁਕੱਦਮਾ ਜਿੱਤੀ, ਇਹ ਜੱਟ ਵਿੱਦਿਆ ਹੀ ਨਹੀਂ ਆਉਂਦੀ ਪੁੱਤ, ਨਟ ਵਿੱਦਿਆ ਆ ਜਾਂਦੀ ਹੈ। ਲੱਗ ਗਿਆ ਪਤਾ? ਕਰ ਗਿਆ ਨਾ ਗੱਲ?